ਮਾਲਵੇ ਦੀ ਆਵਾਜ਼ MALWA MH TV ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਜਗਰੂਪ ਸਿੰਘ ਮਠਾੜੂ। ਅੱਜ ਅ, ਅਸੀਂ ਪਹੁੰਚੇ ਹਾਂ ਬਾਬਾ ਰੁੱਖੜਦਾਸ ਜੀ ਦੇ ਸਥਾਨ ਤੇ, ਜਿੱਥੇ ਅੱਜ ਮਾਘੀ ਦਾ ਪਵਿੱਤਰ ਜਿਹੜਾ ਤਿਉਹਾਰ ਹੈ ਬੜੀ ਹੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਸੋ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿਸੇ ਇਲਾਕੇ ਦੇ ਵਿੱਚੋਂ ਵੱਡੀ ਗਿਣਤੀ ਦੇ ਵਿੱਚ ਇਸ ਸਥਾਨ ਦੇ ਉੱਤੇ ਸੰਗਤਾਂ ਅ, ਪਹੁੰਚਦੀਆਂ ਨੇ। ਸੋ ਆਪੋ ਆਪਣੀ ਅ, ਸ਼ਰਧਾ ਮੁਤਾਬਕ, ਆਪੋ ਆਪਣੀ ਮਨੋਕਾਮਨਾ ਅ, ਅਨੁਸਾਰ ਇੱਥੇ ਵੱਖ-ਵੱਖ ਚੀਜ਼ਾਂ ਦੇ ਜਿਹੜੇ ਚੜ੍ਹਾਵੇ ਹੈ ਅ, ਵੱਖ-ਵੱਖ ਲੰਗਰਾਂ ਦੇ ਰੂਪ ਦੇ ਵਿੱਚ ਇੱਥੇ ਹਰ ਅ, ਜਿਹੜੇ ਅ, ਮੱਸਿਆ ਪੁੰਨਿਆਂ ਤੇ ਇੱਥੇ ਜਿਹੜੇ ਲੰਗਰ ਲੱਗਦੇ ਨੇ। ਸੋ ਅੱਜ ਅ, ਜਿਹੜੇ ਅ, ਸੰਗਰਾਂਦ ਦਾ ਵੀ ਦਿਹਾੜਾ ਹੈ, ਕਿਉਂਕਿ ਅੱਜ ਅ, ਮਾਘ ਦਾ ਮਹੀਨਾ ਜਿਹੜਾ ਉਹ ਸ਼ੁਰੂ ਹੋ ਚੁੱਕਾ ਹੈ। ਸੋ ਅੱਜ ਦੇ ਇਸ ਸਬੰਧ ਦੇ ਵਿੱਚ ਅ, ਸਾਡੇ ਅ, ਜਿਹੜੇ ਨਿਊਜ਼ੀਲੈਂਡ ਤੋਂ ਨੇ ਭੈਣ ਦਲਵਿੰਦਰ ਕੌਰ ਢਿੱਲੋਂ, ਉਹਨਾਂ ਦੇ ਵੱਲੋਂ ਵੱਖ-ਵੱਖ ਤਰ੍ਹਾਂ ਦੇ ਲੰਗਰ ਲਾਏ ਗਏ ਨੇ। ਸੋ ਉਹਨਾਂ ਸੰਬੰਧੀ ਅ, ਜਿਹੜਾ ਪਰਿਵਾਰ ਹੈ ਨਿਊਜ਼ੀਲੈਂਡ ਤੋਂ ਚੱਲ ਕੇ ਇੱਥੇ ਪਹੁੰਚਿਆ ਹੋਇਆ ਹੈ, ਉਸ ਪਰਿਵਾਰ ਨਾਲ ਵੀ ਗੱਲਬਾਤ ਕਰਾਂਗੇ ਆਪਾਂ, ਤੇ ਜਿਹੜੇ ਸੁਖਦੇਵ ਸਿੰਘ ਫੌਜੀ ਨੇ ਸਮਾਜ ਸੇਵੀ, ਉਹਨਾਂ ਦੀਆਂ ਜਿਹੜੀਆਂ ਸੇਵਾਵਾਂ ਅੱਗੇ ਵੀ ਚਲਾਉਂਦੇ ਨੇ, ਉਹਨਾਂ ਦੇ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਤਸਵੀਰਾਂ ਅ, ਤੁਹਾਨੂੰ ਦਿਖਾ ਦਿੰਨੇ ਬਾਬਾ ਰੁੱਖੜਦਾਸ ਜੀ ਦੇ ਸਥਾਨ ਪਿੰਡ ਸੇਖਾ ਕਲਾਂ ਦੀਆਂ, ਅ, ਜਿੱਥੇ ਅੱਜ ਵੱਖ-ਵੱਖ ਤਰ੍ਹਾਂ ਦੇ ਜਿਹੜੇ ਅ, ਲੰਗਰ ਹੈ ਜਿਹੜੀਆਂ ਸੰਗਤਾਂ ਵੱਡੀ ਗਿਣਤੀ ਦੇ ਵਿੱਚ ਅ, ਛਕ ਛਕਾ ਰਹੀਆਂ ਨੇ, ਕਿਉਂਕਿ ਇਲਾਕੇ ਦੇ ਵਿੱਚੋਂ ਵੱਡੀ ਗਿਣਤੀ ਦੇ ਵਿੱਚ ਇਸ ਸਥਾਨ ਤੇ ਜਿਹੜੇ ਅ, ਸ਼ਰਧਾਲੂ ਨੇ ਇੱਥੇ ਪਹੁੰਚਦੇ ਨੇ ਇਹ ਤੇ ਇੱਥੇ ਪਹੁੰਚ ਕੇ ਆਪੋ ਆਪਣੀਆਂ ਮਨੋਕਾਮਨਾ ਦੇ ਅਨੁਸਾਰ ਜਿਹੜੇ ਵੱਖ-ਵੱਖ ਤਰ੍ਹਾਂ ਦੇ ਲੰਗਰ ਇਸ ਸਥਾਨ ਤੇ ਲਾਉਂਦੀਆਂ ਨੇ। ਰੁੱਖੜਦਾਸ ਜੀ ਦੇ ਅ, ਲੰਗਰ ਹਾਲ ਦੇ ਵਿੱਚ ਪਹੁੰਚੇ ਹਾਂ, ਸੰਗਤਾਂ ਅ, ਜਿਹੜੀਆਂ ਨੇ ਲੰਗਰ ਛਕ ਰਹੀਆਂ। ਸੋ ਪ੍ਰਬੰਧਕ ਅ, ਵੀਰ ਜਿਹੜੇ ਅੱਗੇ ਬੈਠੇ ਨੇ, ਗੱਲਬਾਤ ਕਰਵਾਉਣੇ ਉਹਨਾਂ ਦੇ ਨਾਲ ਅੱਜ ਦੇ ਇਸ ਲੰਗਰ ਦੇ ਪ੍ਰਬੰਧ ਅ, ਕਿਹਨਾਂ ਵੱਲੋਂ ਹੋਏ ਨੇ। ਸੋ ਸਮਾਜ ਸੇਵੀ ਸੁਖਦੇਵ ਸਿੰਘ ਸਿੱਧੂ ਅਤੇ ਜਿਹੜਾ ਨਿਊਜ਼ੀਲੈਂਡ ਤੋਂ ਪਰਿਵਾਰ ਚੱਲ ਕੇ ਇੱਥੇ ਪਹੁੰਚਿਆ ਹੋਇਆ ਹੈ, ਅ, ਉਹਨਾਂ ਦੇ ਨਾਲ ਵੀ ਆਪਾਂ ਗੱਲਬਾਤ ਕਰਾਂਗੇ ਅੱਜ ਦੇ ਇਹਨਾਂ ਲੰਗਰਾਂ ਸੰਬੰਧੀ। ਅ, ਸਮਾਜ ਸੇਵੀ ਸੁਖਦੇਵ ਸਿੰਘ ਸਿੱਧੂ ਨਾਲ ਪਹਿਲਾਂ ਗੱਲਬਾਤ ਕਰ ਲੈਂਦੇ ਹਾਂ ਅੱਜ ਦੇ ਇਸ ਸਮਾਗਮ ਸੰਬੰਧੀ। ਸਿੱਧੂ ਸਾਹਿਬ, ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ ਜੀ।
ਧੰਨਵਾਦ ਮਠਾੜੂ ਸਾਹਿਬ ਤੁਹਾਡਾ ਅੱਜ ਇੱਥੇ ਪਹੁੰਚਣ ਤੇ। ਅੱਜ ਤਾਂ ਮਠਾੜੂ ਸਾਹਿਬ ਆਏ ਆ ਵੀ ਜਿਵੇਂ ਕਹਿੰਦੇ ਹੁੰਦੇ ਪੋਹ ਰਿੱਧੀ ਤੇ ਮਾਘ ਖਾਧੀ ਉਹ ਬਣਾਈ ਆ ਮੈਡਮ ਦਵਿੰਦਰ ਕੌਰ ਢਿੱਲੋਂ ਤੇ ਪਰਮਜੀਤ ਸਿੰਘ ਸਿੱਧੂ ਨਿਊਜ਼ੀਲੈਂਡ ਵਾਲੇ।
ਜੀ,
ਉਹਨਾਂ ਨੇ ਪਕੌੜਿਆਂ ਦਾ ਤੇ ਖੀਰ ਕੜਾਹ ਦਾ ਇੱਥੇ ਲੰਗਰ ਚਲਾਇਆ, ਅਟੁੱਟ ਲੰਗਰ ਚੱਲਦਾ ਹੈ ਤੇ ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਡੇ ਪਿੰਡ ਨੂੰ ਬਹੁਤ ਚੇਤੇ ਰੱਖਦੇ ਆ, ਕਿਉਂਕਿ ਹਰ ਥਾਂ ਹੀ ਇਹਨਾਂ ਦਾ ਸਹਿਯੋਗ ਹੁੰਦਾ ਹੈ।
ਜੀ। ਜੀ
ਕੋਈ ਹੋਇਆ ਚਾਹੇ ਖੇਡਾਂ ਦਾ ਹੋਵੇ, ਚਾਹੇ ਕੋਈ ਟੂਰਨਾਮੈਂਟ ਹੋਵੇ, ਕੋਈ ਪ੍ਰੋਗਰਾਮ ਹੋਵੇ, ਇਹ ਹਰ ਥਾਂ ਹਿੱਸਾ ਲੈਂਦੇ ਆ।
ਹੂੰ ਜੀ।
ਤੇ ਸੋਈ ਅਸੀਂ ਬਹੁਤ ਵਡਭਾਗੇ ਸਮਝਦੇ ਆਪਣੇ ਆਪ ਨੂੰ ਵੀ ਅੱਜ ਸਿੱਧੂ ਸਾਹਿਬ ਇੱਥੇ ਪਹੁੰਚੇ ਹੋਏ ਆ ਤੇ ਲੰਗਰ ਵਰਤੀ ਜਾਂਦਾ, ਅਟੁੱਟ ਵਰਤਦਾ ਹੈ ਤੇ ਸੰਗਤਾਂ ਛਕ ਕੇ ਜਾ ਰਹੀਆਂ।
ਜੀ,
ਤੇ ਮੈਂ ਇਹਨਾਂ ਪਰਿਵਾਰ ਦਾ ਫੇਰ ਬਹੁਤ ਧੰਨਵਾਦ ਕਰਦਾ ਤੁਹਾਡੇ ਚੈਨਲ ਦੇ ਜ਼ਰੀਏ, ਤੇ ਮਹਾਰਾਜ ਇਹਨਾਂ ਦੀ ਕਮਾਈ ਤਰੱਕੀ ਪਾਵੇ ਤੇ ਐਂ ਸੇਵਾ ਕਰਦੇ ਰਹਿਣ ਤੇ ਅਸੀਂ ਸੇਵਾ ਕਰਦੇ ਰਹੀਏ। ਧੰਨਵਾਦ।
ਜਿਵੇਂ ਅ, ਅਸੀਂ ਪਹਿਲਾਂ ਵੀ ਦੇਖਦੇ ਹਾਂ ਕਿ ਅ, ਮੈਡਮ ਦਲਵਿੰਦਰ ਕੌਰ ਢਿੱਲੋਂ ਦਾ ਜਿਹੜਾ ਪਹਿਲਾਂ ਵੀ ਜ਼ਿਕਰ ਅ, ਜਿਹੜਾ ਵੱਖ-ਵੱਖ ਸਮਿਆਂ ਤੇ ਤੁਸੀਂ ਕਰਦੇ ਰਹਿੰਦੇ, ਵੱਖ-ਵੱਖ ਅ, ਸਮਾਗਮਾਂ ਦੇ ਵਿੱਚ ਉਹਨਾਂ ਦਾ ਜਿਹੜਾ ਯੋਗਦਾਨ ਹੈ ਇਸ ਇਲਾਕੇ ਦੇ ਵਿੱਚ ਹਮੇਸ਼ਾ ਜਿਹੜਾ ਜ਼ਿਕਰ ਅ, ਯੋਗ ਚੱਲਦਾ ਰਹਿੰਦਾ ਹੈ। ਸੋ ਉਹਨਾਂ ਦੇ ਜਿਹੜੇ ਅੱਜ ਅ, ਪਰਿਵਾਰ ਦਾ ਹਿੱਸਾ ਅੱਜ ਇੱਥੇ ਮੌਜੂਦ ਹੈ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਅੱਜ ਦੇ ਇਹਨਾਂ ਲੰਗਰਾਂ ਸੰਬੰਧੀ ਕੀ ਕਹਿਣਗੇ। ਅ, ਸਭ ਤੋਂ ਪਹਿਲਾਂ ਸਵਾਗਤ ਹੈ ਜੀ ਤੁਹਾਡਾ ਚੈਨਲ ਤੇ। ਕੀ ਕਹੋਗੇ ਜੀ ਅੱਜ ਲੰਗਰ?
ਹਾਂਜੀ ਹਾਂਜੀ, ਸਤਿ ਸ੍ਰੀ ਅਕਾਲ ਜੀ। ਹੋਰ ਸਾਰੀਆਂ ਸੰਗ ਆਈਆਂ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਾਂ ਮਾਘੀ ਦੀਆਂ। ਬਾਕੀ ਇਹ ਬਾਈ ਜੀ ਹੋਣੀ ਆਏ ਨੇ, ਧੰਨਵਾਦ ਇਹਨਾਂ ਦਾ। ਅੱਜ ਦੇ ਤੌਰ ਤੇ ਇੱਕ ਸਿਰਫ ਆਪਣੇ ਵੈਸੇ ਲੰਗਰ ਲਾਇਆ ਸੀਗਾ। ਅੱਜ ਦੀ ਜਿਹੜੀ ਗੱਲ ਆ, ਮੈਡਮ ਢਿੱਲੋਂ ਨੇ ਉਹਨਾਂ ਨੇ ਆਪਣੇ ਆਪ 'ਚ ਇਹ ਸੋਚਿਆ ਕਿ ਨਹੀਂ, ਮੈਂ ਮੇਰੇ ਵੱਲੋਂ ਕਹਿੰਦੇ ਖੀਰ ਤੇ ਕੜਾਹ ਦਾ ਜ਼ਰੂਰ ਲੰਗਰ ਲਾਉਣਾ, ਪਰ ਬਾਬੇ ਦਾ ਜੋ ਪ੍ਰਸ਼ਾਦ ਚੜ੍ਹਦਾ ਉਹ ਤਾਂ ਸਭ ਨੂੰ ਹੀ ਪਤਾ।
ਜੀ ਜੀ
ਪਰ ਉਹਨਾਂ ਦੀ ਇਹ ਇੱਛਾ ਦੇ ਮੁਤਾਬਕ ਜੋ ਉਹਨਾਂ ਨੂੰ ਚੰਗਾ ਲੱਗਾ, ਜੋ ਉਹਨੂੰ ਚੰਗਾ ਲੱਗੇ, ਉਹ ਇਸ ਕਰਕੇ ਲਗਾਇਆ।
ਜੀ। ਸੋ ਇਹ ਸਨ ਅ, ਪਰਮਜੀਤ ਸਿੰਘ ਸਿੱਧੂ, ਅ, ਜਿਹੜੇ ਮੈਡਮ ਦਲਵਿੰਦਰ ਕੌਰ ਦੇ ਪਤੀ ਨੇ। ਸੋ ਉਹਨਾਂ ਨੇ ਜਾਣਕਾਰੀ ਦਿੱਤੀ ਹੈ ਕਿ ਪਰਿਵਾਰ ਦੀ ਇੱਛਾ ਦੇ ਮੁਤਾਬਕ ਜਿਹੜਾ ਅ, ਅੱਜ ਇੱਥੇ ਅ, ਪ੍ਰਸ਼ਾਦ, ਖੀਰ ਅਤੇ ਜਿਹੜੇ ਪਕੌੜਿਆਂ ਦੇ ਲੰਗਰ ਜਿਹੜੇ ਅਟੁੱਟ ਚੱਲ ਵਰ- ਚੱਲ ਰਹੇ ਨੇ।